ਤਾਈ ਧੰਨ ਧੰਨ ਬਾਬਾ ਬਿਧੀ ਚੰਦ ਜੀ, ਉਸਦੇ ਮੁਖੀ ਧੰਨ ਧੰਨ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਵੱਲੋਂ ਸੰਗਤਾਂ ਵਾਸਤੇ 24 ਘੰਟੇ ਲੰਗਰ ਦਾ ਪ੍ਰੋਗਰਾਮ ਕੀਤਾ ਗਿਆ। ਲੰਗਰ ਸਪੈਸ਼ਲ ਸੰਗਤਾਂ ਵਾਸਤੇ ਪਾਇਆ ਹੈ, ਕਿਉਂਕਿ ਡੇਰਾ ਇਹਦੋਂ ਪਿਛਾਂਹ ਹੈ ਕਿ ਇਹ ਰੋਡ ਦੇ ਉੱਤੇ ਬਾਈਪਾਸ ਤੇ ਮਹਾਂਪੁਰਸ਼ਾਂ ਨੇ ਸੰਗਤਾਂ ਵਾਸਤੇ ਲੰਗਰ ਪਾਇਆ। ਪਰਉਪਕਾਰੀ ਮਹਾਂਪੁਰਸ਼ਾਂ ਹਨ, ਮਹਾਂਪੁਰਸ਼ਾਂ ਦੀ ਕੋਈ ਬਹੁਤ ਜ਼ਿਆਦਾ ਵੱਡੀ ਘਾਲਣਾ ਹੈ ਸੰਗਤਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੀ ਜਗ੍ਹਾ ਵਾ ਤੇ ਕਿਹੜੀ ਜਗ੍ਹਾ ਤੇ?
ਇਹ ਹਰੀਕੇ ਪੱਤਣ, ਹਰੀਕੇ ਪੱਤਣ ਬਾਈਪਾਸ ਨਵਾਂ ਪੁਲ।
ਜਿਵੇਂ ਕਿ ਹਰੀਕੇ ਪੱਤਣ ਦਾ ਦਰਿਆ ਦਾ ਪਾਣੀ ਵੱਧ ਰਿਹਾ ਵਾ।
ਦਰਿਆ ਦਾ ਪਾਣੀ ਜੀ ਬਹੁਤ ਵੱਧ ਗਿਆ। ਹੁਣ ਸੰਗਤਾਂ ਵਾਸਤੇ ਵੀ ਇੱਥੇ ਬਹੁਤ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ ਕੀਤਾ ਗਿਆ ਵਾ ਸੰਗਤਾਂ ਵੱਲੋਂ, ਕਿਉਂਕਿ ਬਾਬੇ ਅੰਮ੍ਰਿਤਪਾਲ ਦੇ ਉਹਨਾਂ ਵੀ ਕੈਂਪ ਲਾਇਆ ਇੱਥੇ। ਬਹੁਤ ਵੱਡਾ ਪ੍ਰੋਗਰਾਮ ਉਹਨਾਂ ਇੱਥੇ ਚੱਲ ਰਿਹਾ ਹੈ। ਸੰਗਤਾਂ ਨੂੰ ਤੂੜੀਆਂ, ਦਾਣੇ ਸਭ ਕੁਝ ਇੱਥੋਂ ਪਹੁੰਚ ਰਿਹਾ ਹੈ, ਲੰਗਰ ਵੀ ਇੱਥੋਂ ਪਹੁੰਚ ਰਿਹਾ ਹੈ ਸੰਗਤਾਂ।
ਸਰਕਾਰ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ, ਸਰਕਾਰ ਨੂੰ ਅਸੀਂ ਆਹਨੇ ਆ ਜੀ, ਬੰਨਾਂ ਦੀ ਪਕਿਆਈ ਹੋਵੇ, ਮਹਾਂਪੁਰਸ਼ਾਂ ਦੇ ਨਾਲ ਕੋਈ ਵੀ ਢੋਹ ਕਰਕੇ ਕੋਈ ਸੰਗਤਾਂ ਦੀ ਸਾਰ ਲਈ ਜਾਵੇ। ਅਜੇ ਤੱਕ ਬੇੜੀ ਦਾ ਕੋਈ ਪ੍ਰਬੰਧ ਨਹੀਂ, ਇਸ ਤੋਂ ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ ਤੱਕ ਅਗਨ ਬੋਟ ਦਾ ਕੋਈ ਪ੍ਰਬੰਧ ਨਹੀਂ, ਕਿਉਂਕਿ ਫੋਨ ਸਾਨੂੰ ਆਏ ਆ, ਜਿਹੜੇ ਲੋਕ ਵਿੱਚ ਫਸੇ ਖੜੇ ਆ, ਕੋਈ ਅਗਨ ਬੋਟ ਨਹੀਂ, ਕੋਈ ਬੇੜੀ ਨਹੀਂ, ਬਹੁਤ ਮੰਦਾ ਹਾਲ ਆ ਜੀ।
ਸਿੱਖ ਸਮਾਜ, ਸਿੱਖ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਿੱਖ ਜਥੇਬੰਦੀਆਂ ਨੂੰ ਆਹਨੇ ਆ ਵੀ ਪੈਸੇ ਬਹੁਤ ਜੋੜੇ ਆ, ਕਿਉਂਕਿ ਇਹ ਪਰਉਪਕਾਰੀ ਵਾਸਤੇ ਹੁੰਦੇ ਆ। ਗੋਲਕ ਜਿਹੜੀ ਆ ਗਰੀਬਾਂ ਦਾ ਮੂੰਹ ਆ, ਕਿਉਂਕਿ ਖੁੱਲ੍ਹ ਕੇ ਸੰਗਤਾਂ ਦੇ ਵਿੱਚ ਆਓ, ਸੰਗਤਾਂ ਨੂੰ ਰਾਸ਼ਨ ਵੰਡੋ, ਸੰਗਤਾਂ ਦੀ ਸਾਰ ਲਓ। ਬਹੁਤ ਦੁਖੀ ਆ ਦੁਨੀਆ, ਕਿਉਂ ਹਾਹਾਕਾਰ ਮੱਚੀ ਪਈ ਆ ਸਾਰੇ ਪੰਜਾਬ ਦੇ ਵਿੱਚ। ਸੰਗਤਾਂ ਨੂੰ ਬੇਨਤੀ ਹੈ, ਮਹਾਂਪੁਰਸ਼ਾਂ ਨੂੰ, ਜਥੇਬੰਦੀਆਂ ਨੂੰ ਕਿ ਵੱਧ ਤੋਂ ਵੱਧ ਸੰਗਤਾਂ ਦਾ ਸਹਿਯੋਗ ਦੇਣ।
ਕਿੰਨੀ ਕੁ ਜ਼ਮੀਨ ਜਿਹੜੀ ਆ ਬਰਬਾਦ ਹੋ ਗਈ?
ਜ਼ਮੀਨ ਜੀ ਇੱਥੋਂ ਲਾ ਕੇ ਫਿਰੋਜ਼ਪੁਰ ਤੱਕ ਲੱਖਾਂ ਹੀ ਕਿੱਲਾ ਵਾ ਜਿਹੜਾ ਬਰਬਾਦ ਹੋ ਚੁੱਕਾ ਝੋਨੇ ਦਾ। ਇੱਥੋਂ ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕੇ ਕੁੱਲ ਹੀ ਪਾਣੀ ਫਿਰਦਾ ਜੀ। ਇਹ ਸਾਰੇ ਦੋ ਦਰਿਆਵਾਂ ਦੇ ਸੰਨ 'ਚ ਕੋਈ ਸ਼ੈ ਨਹੀਂ ਜੀ ਬਚੀ, ਨਾ ਕੋਈ ਪੱਠਾ, ਨਾ ਕੋਈ ਝੋਨਾ, ਕੋਈ ਸ਼ੈ ਨਹੀਂ ਬਚੀ। ਡੰਗਰ ਵੀ ਕਈਆਂ ਦੇ ਰੁੜ੍ਹ ਗਏ ਆ ਜੀ।
ਬਾਬਾ ਜੀ, ਕੀ ਤੁਹਾਡਾ ਨਾਮ ਆ ਤੇ ਕਿਹੜਾ ਪਿੰਡ ਆ?
ਮੈਂ ਤਾਂ ਜੀ ਮਾਝੇ ਤੋਂ ਆ, ਕੇਵਲ ਸਿੰਘ ਕੁਹਾੜਕਾ ਮੇਰਾ ਨਾਮ ਆ, ਅਖਬਾਰਾਂ 'ਚ ਕੁਹਾੜਕਾ ਕਰਕੇ ਜ਼ਿਆਦਾ ਆਉਂਦਾ। ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਆ। ਸੇਵਾਦਾਰ ਦੇ ਹੋਣ ਦੇ ਨਾਤੇ ਅਸੀਂ ਸੰਗਤ ਦੇ ਨਾਲ ਰਲ ਕੇ ਸੇਵਾ ਕਰ ਰਹੇ ਹਾਂ, ਇੱਥੇ ਹਾਜ਼ਰੀ ਭਰਨ ਰਹੇ ਹਾਂ।
ਹਰੀਕੇ ਦਰਿਆ ਨੇ ਤਬਾਹੀ ਮਚਾਈ ਹੋਈ ਹੈ, ਬੁਰੀ ਹਾਲਤ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਇਹ 23 'ਚ ਵੀ ਬਹੁਤ ਪਾਣੀ ਆਇਆ ਸੀ, ਹੁਣ 25 'ਚ ਵੀ ਆ ਗਿਆ। ਜਿਹੜੇ ਲੋਕਾਂ ਦੀ ਜ਼ਮੀਨ ਵਿੱਚ, ਸਿਰਫ ਜ਼ਮੀਨ ਵਿੱਚ ਹੀ ਹੈ ਪਾਣੀ ਵਗਦੇ, ਉਹ ਵਿਚਾਰੇ ਕਿੱਧਰ ਜਾਣਗੇ? ਨਾ ਤਾਂ ਉਹਨਾਂ ਦੇ ਡੰਗਰਾਂ ਲਈ ਪੱਠਾ ਰਹਿ ਗਿਆ, ਨਾ ਕੋਈ ਕੋਠਾ ਰਹਿ ਗਿਆ, ਨਾ ਕੋਈ ਉਹਨਾਂ ਨੂੰ ਚਾਰਾ ਰਹਿ ਗਿਆ ਉੱਥੇ, ਕੋਈ ਵੀ ਸ਼ੈ ਨਹੀਂ ਰਹਿ ਗਈ ਉਹਨਾਂ ਦੀ ਵਿਚਾਰਿਆਂ ਦੀ। ਸੋ ਅਸੀਂ ਬੇਨਤੀ
ਵਹਾਅ ਜ਼ਿਆਦਾ।
ਵਾ ਹੁਣ ਕਿ ਪਹਿਲਾਂ ਜ਼ਿਆਦਾ ਸੀ?
ਪਾਣੀ ਐਤਕਾਂ ਦੀ ਇੰਨਾ ਆਇਆ ਵੀ 88 ਨਾਲੋਂ ਵੀ ਪਾਣੀ ਜ਼ਿਆਦਾ, ਕਿਉਂਕਿ ਇਹ ਬੰਨ੍ਹ ਜਿਹੜੇ ਬਚਾਏ ਗਏ ਲੋਕਾਂ ਨੇ ਸਹਿਯੋਗ ਨਾਲ, ਸੰਪਰਦਾਵਾਂ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਸੁੱਖਾ ਸਰਹਾਲੀ ਸਾਹਿਬ ਵਾਲੇ, ਬਾਬਾ ਤਰਨਤਾਰਨ ਵਾਲੇ ਕਾਰ ਸੇਵਾ ਵਾਲੇ, ਇਹਨਾਂ ਨੇ ਵੀ ਬਹੁਤ ਭੇਜੀ ਹੈ ਸੰਗਤ।
ਤਾਂ ਸੰਪਰਦਾ ਹੀ ਸਾਰਾ ਕੰਮ ਕਰਨ ਦੇ।
ਤੇ ਦੂਜੀ ਬੇਨਤੀ ਹੈ ਵੀ ਵਾਰਸ ਪੰਜਾਬ ਅਕਾਲੀ ਦਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਗ੍ਹਾ ਜਗ੍ਹਾ ਇਹ ਸੰਗਤਾਂ ਸਾਰੀਆਂ ਰਲ ਮਿਲ ਕੇ ਹੁੰਮ ਹੁਮਾ ਕੇ ਪਹਿਲਾਂ ਤਾਂ ਇਹਨਾਂ ਨੇ ਬੰਨਾਂ ਨੂੰ ਬਚਾਇਆ, ਜਿਹੜੇ ਬੰਨ੍ਹ ਟੁੱਟਣ ਤੋਂ ਬਚਾਈਏ, ਫੇਰ ਕੇ ਜਿਹੜੇ ਟੁੱਟ ਗਏ ਟੁੱਟ ਗਏ ਵਿੱਚ। ਦੂਜੀ ਬੇਨਤੀ ਇਹ ਆ ਕਿ ਜਿਹੜੇ ਵਿੱਚ ਆ ਨਾ ਪਿੰਡਾਂ ਦੇ ਪਿੰਡ ਹੀ ਵੇਖੋ ਕਿੱਥੇ ਹਰੀਕੇ ਤੇ ਕਿੱਥੇ ਫਾਜ਼ਿਲਕਾ ਬੋਲ ਰਿਹਾ, ਕਿੰਨਾ ਇਲਾਕਾ ਆ ਗਿਆ ਉੱਥੋਂ ਤੱਕ, ਕਿੰਨਾ ਇਲਾਕਾ ਡੁੱਬ ਗਿਆ। ਸਰਪੰਚ ਸਾਹਿਬ ਨੇ ਗੱਲ ਕੀਤੀ ਆ 25-25 20-20 ਹਜ਼ਾਰ ਰੁਪਇਆ ਖਰਚਾ ਆ ਜਾਂਦਾ, ਤੇਜ਼ ਵੀ ਲੱਗ ਗਿਆ, ਐਰਕ ਵੀ ਲੱਗ ਗਿਆ। ਉਦੋਂ ਲੋਕਾਂ ਨੇ ਸਹਿਯੋਗ ਦਿੱਤਾ ਕਿ ਪੈਲੀਆਂ ਇਹਨਾਂ ਨੂੰ ਬਣਾ ਦਿੱਤੀਆਂ, ਰੇਤਾ ਇਹਨਾਂ ਦੀ ਪੱਧਰੀ ਕਰ ਦਿੱਤੀ, ਜ਼ਮੀਨਾਂ ਉਪਜਾਊ ਕਰ ਦਿੱਤੀਆਂ। ਐਤਕਾਂ ਦੀ ਫੇਰ ਦਰਿਆ ਆ ਕੇ ਟੁੱਟ ਗਿਆ।
ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਪ੍ਰਸ਼ਾਸਨ ਵੱਲੋਂ ਵੇਖ ਲਓ, ਪ੍ਰਸ਼ਾਸਨ ਤਾਂ ਕੁਛ ਕਰੂਗਾ ਤਾਂ ਫੇਰ ਹੀ ਆ, ਕੁਛ ਨਹੀਂ ਕੀਤਾ ਤਾਂ। ਇੱਥੇ ਸੰਗਤਾਂ ਹੀ ਲੋਕਾਂ ਨੂੰ ਸਹਿਯੋਗ ਦੇਣ ਡੀਆਂ ਪਿੰਡਾਂ ਦੇ ਵਿੱਚ ਜਾ ਜਾ ਕੇ, ਪਹੂ ਚਾਰਾ, ਤੂੜੀ, ਦਾਣੇ, ਸਾਰਾ ਕੁਛ ਹੀ ਇਹ ਸੰਗਤ ਜਿਹੜੀ ਆ ਪਿੰਡਾਂ 'ਚੋਂ ਹੁੰਮ ਹੁਮਾ ਕੇ ਆ ਰਹੀ ਆ। ਇੱਥੇ ਜਿਹੜੇ ਜਿਨ੍ਹਾਂ ਦੇ ਮਨ 'ਚ ਰਹਿਮ ਆ, ਜਿਹੜੇ ਦਿਲ ਦੇ ਬਾਦਸ਼ਾਹ ਬੰਦੇ ਆ, ਉਹ ਬੰਦੇ ਬੈਠੇ ਆ ਇੱਥੇ ਬੰਨਾਂ ਦੇ ਉੱਤੇ, ਜਾਂ ਜਿੱਥੇ ਕਿਤੇ ਮੰਡੀਆਂ 'ਚ ਬੈਠੇ ਆ, ਕਿਤੇ ਪੜਾਅ ਬਣਾਏ ਆ ਜਿੱਥੇ ਇਹਨਾਂ ਦੇ, ਉੱਥੇ ਬੈਠੇ ਆ। ਇਸ ਕਰਕੇ ਜੇ ਇਹ ਇਲਾਕੇ ਦੇ ਤਾਂ ਵਾਲੇ ਲੋਕ ਜਿਹੜੇ ਆ ਮਾਝੇ ਦੇ ਜਾਂ ਹੋਰ ਜਿਹੜੇ ਬਾਹਰ ਬੈਠੇ ਲੋਕ ਆ, ਇਹ ਸਹਿਯੋਗ ਨਾ ਦੇਣ ਤੇ ਆਹ ਲੋਕ ਤਾਂ ਵਿਚਾਰੇ ਡੰਗਰ ਹੀ ਭੁੱਖੇ ਮਰ ਜਾਣ, ਲੋਕ ਹੀ ਮਰ ਜਾਣ। ਹੁਣ ਉੱਥੇ ਕਈਆਂ ਦੇ ਸੱਪ ਲੜ ਕੇ ਡੰਗਰ ਮਰ ਗਏ ਆ, ਕਈਆਂ ਦੇ ਰੁੜ ਕੇ ਮਰ ਗਏ ਆ, ਕਿਸੇ ਦਾ ਹਾਲ ਹੀ ਕੋਈ ਨਹੀਂ ਉੱਥੇ, ਕੋਈ ਪੁੱਛ ਗਿੱਛ ਹੀ ਕੋਈ ਨਹੀਂ। ਜਦੋਂ ਵੋਟਾਂ ਇਹਨਾਂ ਲੈਣੀਆਂ ਹੁੰਦੀਆਂ ਉਦੋਂ ਭੱਜੇ ਜਾਂਦੇ ਇਹਨਾਂ ਲੋਕਾਂ ਲਈ, ਗਰੀਬਾਂ ਲਈ। ਇਹਨਾਂ ਨੂੰ ਫਰਜ਼ ਚਾਹੀਦਾ ਵਾ, ਜਿੱਦਾਂ ਲੋਕ ਸਾਥ ਦੇਣ ਦੇ, ਸੰਪਰਦਾਵਾਂ ਦੇਣ ਡੀਆਂ, ਵਾਰਸ ਪੰਜਾਬ ਅਕਾਲੀ ਦਲ ਅਗਾੜੀ ਆਉਣ ਡਿਆ ਵਾ, ਇੱਥੇ ਇਹਨਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ ਇੱਕ ਦੂਜੇ ਦੀ ਸੰਪਰਦਾ ਦਾ, ਦੂਜੇ ਦਾ। ਗੁਰੂ ਦੀ ਸੰਗਤ ਸਮਝ ਕੇ, ਰੱਬ ਦਾ ਰੂਪ ਸਮਝ ਕੇ ਹੀ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਸਿੱਖ ਭਾਈਚਾਰੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਕਿਹਾ ਜੀ ਅਸੀਂ ਸਿੱਖ ਭਾਈਚਾਰੇ ਨੂੰ ਇਹੋ ਆਨੇ ਵੀ ਤਗੜੇ ਹੋ ਕੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰੋ ਇਹਨਾਂ ਲੋਕਾਂ ਦੀ, ਜਿੰਨੀ ਵੀ ਕੋਈ ਕਰ ਸਕਦਾ, ਚਾਹੇ ਉਹ ਬਾਹਰ ਦੇ ਮੁਲਕ 'ਚ ਬੈਠਾ, ਜਿੱਥੋਂ ਤੱਕ ਸਮੁੰਦਰ ਤੇ ਧਰਤੀ ਵੱਸਦੀ ਆ ਉੱਥੋਂ ਤੱਕ ਮੇਰੀ ਬੇਨਤੀ ਇਹ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਇਲਾਕੇ 'ਚ ਕਿਤੇ ਵੀ ਹੜ੍ਹ ਆ ਗਿਆ, ਕੁਛ ਵੀ ਹੋ ਗਿਆ, ਤਗੜਿਆਂ ਹੋ ਕੇ ਜਿੱਥੇ ਜਿੱਥੇ ਤੁਸੀਂ ਸਹਿਯੋਗ ਦੇ ਸਕਦੇ ਜੀ ਸਹਿਯੋਗ ਦਿਓ ਤਗੜਿਆਂ। ਇਹਨਾਂ ਲੋਕਾਂ ਨੂੰ ਮੁੜ ਕੇ ਕਣਕ ਬੀਜਣ ਲੱਗਿਆਂ ਵੀ ਸਹਿਯੋਗ ਦਿਆ ਜੇ, ਟਰੈਕਟਰ ਲਿਆਇਆ ਜੇ ਕੋਲੋਂ ਆਪਦਿਓ, ਇਹਨਾਂ ਪੱਧਰੀ ਕਰਕੇ ਕਣਕ ਆਪਦੇ ਕੋਲੋਂ ਲਿਆਇਆ ਜੇ, ਖਾਦ ਆਪਦੇ ਕੋਲੋਂ ਲਿਆਇਆ ਜੇ, ਤੇਲ ਆਪਦੇ ਕੋਲੋਂ ਲਿਆਇਆ ਜੇ, ਟਰੈਕਟਰ ਆਪਦੇ ਕੋਲੋਂ ਲਿਆਇਆ ਜੇ। ਜਦੋਂ ਪਾਣੀ ਲੈ ਗਿਆ ਇਹਨਾਂ ਲੋਕਾਂ ਨੂੰ ਫੇਰ ਮਦਦ ਕਰਨ ਦੀ ਲੋੜ ਹੈ ਇਹਨਾਂ ਲੋਕਾਂ ਦੀ। ਪੈਲੀ ਬਣਾ ਕੇ ਜਿੱਥੇ ਪੈਲੀ ਬਣਦੀ ਹੋਵੇ ਇਹਨਾਂ ਨੂੰ ਵਿਚਾਰਿਆਂ ਨੂੰ ਗਾਂਹ ਫੇਰ ਜਿਉਂਦੇ ਕਰੀਏ, ਤੇ ਤੂੜੀ ਵੀ ਇਹਨਾਂ ਨੂੰ ਪਹੁੰਚਦੀ ਕਰੀਏ, ਮਗਰ ਪੱਠੇ ਵੀ ਪਹੁੰਚਦੇ ਕਰੀਏ। ਜਿਨ੍ਹਾਂ ਦੀ ਤੂੜੀ ਨਹੀਂ ਰਹਿ ਗਈ ਵਿੱਚ, ਵਿਚਾਰੇ ਕਿੱਥੋਂ ਡੰਗਰ ਸਿਆਲ ਕੱਢਣਗੇ। 20-20 ਡੰਗਰ ਆ, ਕਈਆਂ ਬੰਦਿਆਂ ਦੇ ਇੱਥੇ ਇਹ ਹਾਲਾਤ ਆ, ਪੈਲੀ ਕਿੱਲਾ ਕਿੱਲਾ ਦੋ ਦੋ ਕਿੱਲੇ ਆ, ਉਹ ਡੰਗਰ ਪਾਲ ਕੇ, ਡੰਗਰ ਵੇਚ ਕੇ, ਦੁੱਧ ਵੇਚ ਕੇ ਹੀ ਗੁਜ਼ਾਰਾ ਕਰਦੇ ਨੇ, ਉਹ ਵੀ ਲੋਕ ਹੈਗੇ ਆ। ਮੇਰੀ ਬੇਨਤੀ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਮੇਰੀ ਤੁਹਾਨੂੰ ਬੇਨਤੀ ਆ ਵੀ ਦੂਜੇ ਵੀ ਜਿਹੜੇ ਮੀਡੀਆ ਵਾਲੇ ਆ, ਇਹ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚਾਈ ਜਾਵੇ, ਘਰ ਘਰ ਆਵਾਜ਼ ਪਹੁੰਚਣੀ ਚਾਹੀਦਾ। ਮੈਂ ਕੁਹਾੜਕਾ ਕੇਵਲ ਸਿੰਘ, ਸਾਰੇ ਲੋਕਾਂ ਨੂੰ, ਸਾਰੀਆਂ ਸੰਗਤਾਂ ਨੂੰ, ਮੈਂ ਸੰਪਰਦਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਜਿਸ ਤਰ੍ਹਾਂ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਂਦਾ, ਤਨ ਮਨ ਤੇ ਧਨ ਦੇ ਨਾਲ ਇਹਨਾਂ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਨਰਿੰਦਰ ਸਿੰਘ ਕਲਸੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਥੇਬੰਦੀ ਹੈ ਤੁਹਾਡੀ?
ਅਕਾਲੀ ਦਲ ਵਾਰਸ ਪੰਜਾਬ ਦੇ, ਜਿਨ੍ਹਾਂ ਦੇ ਪ੍ਰਧਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ।
ਹਰੀਕੇ ਪੱਤਣ ਦਰਿਆ ਨੇ ਕਾਫੀ ਇੱਥੇ ਹੁਣ ਧੁੰਨੀ ਮਚਾਈ ਹੋਈ ਆ, ਤਬਾਹੀ ਕਿੰਨੀ ਆਉਣ ਡਿਆ ਵਾ, ਖੇਤਾਂ ਨੂੰ ਬਰਬਾਦ ਕਰ ਦਿੱਤਾ ਹੈ। ਕਈ ਏਕੜ ਜ਼ਮੀਨ ਜਿਹੜੀ ਆ ਪਾਣੀ ਨੇ ਕਬਜ਼ੇ ਕਰ ਲਈ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜੀ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਸੀ, ਇਸ ਵੇਲੇ ਝੋਨਾ ਜਿਹੜਾ ਤਕਰੀਬਨ ਤਿਆਰ ਸੀ, ਇੱਕ ਸਪਰੇਅ ਰਹਿ ਗਈ ਸੀ ਤੇ ਸਾਰਾ ਖਰਚਾ ਜਿਹੜਾ ਜ਼ਿਮੀਂਦਾਰ ਕਰ ਚੁੱਕਾ ਹੈ। ਸੋ ਬਹੁਤ ਵੱਡਾ ਨੁਕਸਾਨ ਹੋ ਚੁੱਕਾ। ਅਸੀਂ ਵੀ ਉਪਰਾਲਾ ਕਰ ਰਹੇ ਹਾਂ ਤੇ ਸਰਕਾਰ ਨੂੰ ਵੀ ਬੇਨਤੀ ਹੈ, ਭਗਵੰਤ ਮਾਨ ਹੋਣਾਂ ਨੂੰ ਵੀ, ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਬੱਕਰੀ ਦਾ ਵੀ ਦਿਆਂਗੇ, ਕੁਕੜੀ ਦਾ ਵੀ ਤੁਹਾਨੂੰ ਮੁਆਵਜ਼ਾ ਦਿਆਂਗੇ। ਪਿਛਲੀ ਵਾਰ ਵੀ 23 ਦਾ ਕੋਈ ਅੱਧੇ ਕੁ ਬੰਦਿਆਂ ਨੂੰ ਮਿਲਿਆ, 6800 ਰੁਪਏ ਹਿਸਾਬ ਨਾਲ ਦਿੰਦੇ ਆ। ਇਸ ਵੇਲੇ 4-4 ਹਜ਼ਾਰ ਰੁਪਈਆ ਲੋਕਾਂ ਨੇ ਲਵਾਈ ਦਿੱਤੀ ਸੀ ਝੋਨੇ ਦੀ। ਲਗਭਗ 20 ਤੋਂ 25 ਹਜ਼ਾਰ, 20-20 ਹਜ਼ਾਰ ਰੁਪਈਆ ਖਰਚਾ ਹੈ ਜ਼ਿਮੀਂਦਾਰ ਦਾ ਜਿਹੜਾ ਹੋ ਚੁੱਕਾ। ਪਰ ਜੇ ਉਹ 6800 ਵੀ ਨਹੀਂ ਮਿਲਿਆ ਕਿਸੇ ਨੂੰ, ਕਈਆਂ ਨੂੰ ਪਿਛਲੀ ਵਾਰ ਦਾ, ਤੇ ਗਾਂਹ ਇਹਨਾਂ ਕੀ ਦੇਣਾ? ਅਜੇ ਤੱਕ ਕੋਈ ਪਤਾ ਲੈਣ ਨਹੀਂ। ਅੱਜ ਕਹਿੰਦੇ ਸੀ ਵੀ ਆ ਰਿਹਾ ਮਾਨ ਸਾਹਿਬ, ਸੀਐਮ ਸਾਹਿਬ ਆ ਰਹੇ ਇਲਾਕੇ 'ਚ, ਪਰ ਉਹ ਮੌਕੇ ਦੇ ਮੌਕੇ ਉਹਨਾਂ ਨੇ ਮੁਲਤਵ ਕਰਤਾ, ਸਗੋਂ ਦੌਰਾ ਜਿਹੜਾ ਉਹ ਨਹੀਂ ਆਏ।
ਅੱਜ ਮੌਕੇ ਤੇ ਹਰੀਕੇ ਪੱਤਣ ਦਰਿਆ ਦਾ ਕੀ ਮਾਹੌਲ ਆ?
ਪਾਣੀ ਬਹੁਤ ਜ਼ਿਆਦਾ ਜੀ ਫਿਲਹਾਲ, ਅਜੇ ਵੀ ਕੋਈ ਅਜੇ ਰਾਹਤ ਵਾਲੀ ਗੱਲ ਨਹੀਂ ਜਾਪ ਰਹੀ, ਪਾਣੀ ਵਧਿਆ ਹੀ, ਘਟਿਆ ਨਹੀਂ। ਤੇ ਸਾਡੀ ਬੇਨਤੀ ਹੈ ਸਾਰੇ ਇਲਾਕੇ ਨੂੰ ਕਿ ਤਗੜੇ ਹੋ ਕੇ ਆਪਣੇ ਭਰਾਵਾਂ ਦਾ ਸਾਥ ਦਈਏ, ਪੂਰੇ ਪੰਜਾਬ ਵਾਸੀਆਂ ਨੂੰ, ਬਾਹਰੋਂ ਵੀ ਵੀਰਾਂ ਨੂੰ ਬੇਨਤੀ ਹੈ, ਸੰਗਤ ਜਥੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਸੀਂ ਇੱਥੇ ਪਹੁੰਚੇ ਜੇ। ਤੇ ਤੁਹਾਡੇ ਰਾਹੀਂ ਆਵਾਜ਼ ਜਿਹੜੀ ਸਾਡੀ ਬਾਹਰ ਪਹੁੰਚੂਗੀ ਕਿ ਆਪਣੇ ਭਰਾਵਾਂ ਦਾ ਸਾਥ ਦਈਏ ਤਗੜੇ ਹੋ ਕੇ। ਗਰੀਬ ਭਰਾ ਜਿਹੜੇ ਸਾਡੇ ਆ, ਉਹਨਾਂ ਦਾ ਵੀ ਸਾਥ ਦਈਏ। ਕਈਆਂ ਦੇ ਕਮਰੇ ਢਹਿ ਗਏ, ਘਰ ਢਹਿ ਗਏ ਆ, ਮੀਂਹ ਤੇ ਬਾਰਿਸ਼ਾਂ ਦੇ ਨਾਲ ਬੜਾ ਨੁਕਸਾਨ ਹੋ ਚੁੱਕਾ। ਸੋ ਜਿੰਨਾ ਕੁ ਸਾਡੇ ਕੋਲ ਆ ਰਿਹਾ ਉਹ ਅਸੀਂ ਕਰ ਰਹੇ ਹਾਂ। ਗਾਂਹ ਵੀ ਬੇਨਤੀ ਕਰਦੇ ਹਾਂ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਸੇਵਾ ਇੱਥੇ ਭੇਜੋ, ਜਿਹੜਾ ਅਸੀਂ ਗਾਂਹ ਸੇਵਾ ਕਰ ਸਕੀਏ। ਅੱਜ ਵੀ ਸਾਡੇ ਵੀਰ ਆਏ ਨੇ ਇੱਥੇ ਸਿੱਧਵਾਂ ਬੇਟ ਤੋਂ ਲੈ ਕੇ, ਚੋਕਰ ਲਈ ਸੇਵਾ ਲੈ ਕੇ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਕੀ ਮੈਸੇਜ ਦੇਣਾ ਚਾਹੁੰਦੇ ਸਿੱਖ ਜਥੇਬੰਦੀ?
ਜਥੇਬੰਦੀਆਂ ਨੂੰ ਇਹੋ ਬੇਨਤੀ ਹੈ ਜੀ, ਮੈਸੇਜ ਸਾਡਾ ਕਾਹਦਾ, ਅਸੀਂ ਤਾਂ ਬੇਨਤੀ ਹੱਥ ਜੋੜ ਕਰ ਸਕਦੇ ਹਾਂ ਵੀ ਤਗੜੇ ਹੋ ਕੇ ਭਰਾਵਾਂ ਦਾ ਸਾਥ ਦਈਏ। ਜਿੰਨੀਆਂ ਵੀ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਮਹਾਂਪੁਰਸ਼ ਕਰ ਵੀ ਰਹੇ ਸੇਵਾ, ਵੈਸੇ ਕਾਫੀ ਕਰ ਰਹੇ ਹੈਗੇ, ਬਾਬਾ ਅਫਸਰ ਵੀ ਕਰ ਰਹੇ ਆ, ਹੋਰ ਵੀ ਕਰ ਰਹੇ ਨੇ। ਜਿਹੜੇ ਅਜੇ ਮਤਲਬ ਨਹੀਂ ਆਏ ਇਸ ਮੈਦਾਨ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਵੀ ਤਗੜੇ ਹੋ ਕੇ ਸਾਥ ਦਈਏ। ਇਸ ਤੋਂ ਬਾਅਦ ਜੇ ਪਾਣੀ ਲਹਿ ਵੀ ਜਾਂਦਾ ਤੇ ਜ਼ਮੀਨ ਜਿਹੜੀ ਬਹੁਤ ਖਰਾਬ ਹੋ ਚੁੱਕੀ, ਰੇਤਾ ਜਿਹੜੀ ਚੜ੍ਹ ਚੁੱਕੀ ਹੈ।
ਹਰੀਕੇ ਦਰਿਆ ਤੋਂ ਲਹਿੰਦੇ ਪਾਸੇ ਨੂੰ ਕਿੰਨੇ ਕੁ ਪਿੰਡਾਂ ਦੀ ਜਿਹੜੀ ਜ਼ਮੀਨ ਆ ਬਰਬਾਦ ਹੋ ਗਈ?
ਜ਼ਮੀਨ ਤਾਂ ਜੀ ਮੇਰੇ ਖਿਆਲ 10 ਤੋਂ 15 ਪਿੰਡ ਨੇ ਲਗਭਗ ਜਿਹੜੇ ਇਧਰੋਂ, ਜ਼ਿਆਦਾ ਹੋ ਸਕਦੇ ਇਧਰੋਂ। ਥਾਂ ਥਾਂ ਜਿੰਨਾ ਨੁਕਸਾਨ ਹੋਇਆ, ਕਾਫੀ ਨੁਕਸਾਨ ਹੋ ਚੁੱਕਾ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡੀ ਕਿਹੜੀ ਜਥੇਬੰਦੀ ਆ ਤੇ ਸਾਰੇ ਪਿੰਡ ਦਾ ਕੀ ਉਪਰਾਲੇ ਕੀਤੇ ਜਾ ਰਹੇ?
ਇਹ ਸਾਡੀ ਵਾਰਸ ਅਕਾਲੀ ਦਲ ਵਾ'ਰਿਸ ਪੰਜਾਬ ਦੀ ਜਥੇਬੰਦੀ ਆ, ਜਿਹੜੇ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਜਥੇਬੰਦੀ ਵੱਲੋਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਅਸੀਂ ਕਿ ਜਿੰਨੇ ਵੀ ਇੱਥੋਂ ਹੜ੍ਹ ਪੀੜਤ ਆ, ਹਰੀਕਿਆਂ ਤੋਂ ਲੈ ਕੇ ਮੋਠਿਆਂ ਵਾਲੀ ਤੱਕ, ਕਿ ਬਹੁਤ ਕਿਸਾਨ ਜਿਹੜੇ ਆ ਵਿਚਾਰੇ ਜਿਨ੍ਹਾਂ ਦੀਆਂ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਤੇ ਜਿਨ੍ਹਾਂ ਦੇ ਪੱਠੇ ਵੀ ਡੰਗਰਾਂ ਵਾਸਤੇ ਜਿਹੜੇ ਆ ਬਿਲਕੁਲ ਖਤਮ ਹੋ ਚੁੱਕੇ ਆ, ਉਹਨਾਂ ਵਾਸਤੇ ਸੰਗਤਾਂ ਬਹੁਤ ਵੱਡੇ ਲੈਵਲ 'ਤੇ ਸਾਡੇ ਨਾਲ ਸਹਿਯੋਗ ਦੇ ਰਹੀਆਂ ਤੇ ਜਿਹੜੇ ਹੜ੍ਹ ਪੀੜਤਾਂ ਤੱਕ ਘਰ ਘਰ ਤੱਕ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜੀ ਗੁਰੂ ਦੀ ਸੰਗਤ ਵੱਲੋਂ ਜਿਹੜੀ ਰਸਤਾਂ ਆਉਂਦੀਆਂ, ਜਿੱਦਾਂ ਅੱਜ ਆਏ ਆ ਜਗਰਾਉਂ ਤੋਂ ਆਏ ਸਾਡੇ ਕੋਲ ਰਾਸ਼ਨ ਪਾਣੀ ਲੈ ਕੇ, ਤੇ ਹੋਰ ਵੀ ਬੜੀ ਬੜੀ ਦੂਰੋਂ ਲੁਧਿਆਣੇ ਤੋਂ ਵੀ ਗੁਰਮੁਖ ਆਏ, ਫਰੀਦਕੋਟ ਤੋਂ ਵੀ ਆਏ, ਕਿ ਜਿਹੜੀਆਂ ਚੋਕਰ ਦੀਆਂ ਟਰਾਲੀਆਂ ਟਰੈਕਟਰ ਲੈ ਕੇ ਆ ਰਹੇ ਆ, ਉਹ ਅਸੀਂ ਘਰ ਘਰ ਤੱਕ ਪਹੁੰਚਾ ਰਹੇ ਹਾਂ।
ਕਿੰਨੇ ਕੁ ਏਕੜ ਜ਼ਮੀਨ ਬਰਬਾਦ ਹੋ ਗਈ?
ਇਹ ਜੀ ਏਕੜ ਦੇ ਬਹੁਤ ਜ਼ਿਆਦਾ ਦਰਿਆ ਦੇ ਵਿੱਚ ਵੇਖੋ, ਹੁਣ ਵੀ ਜਾ ਕੇ ਤੁਸੀਂ ਵੇਖੋਗੇ ਮੌਕਾ ਕਿ ਪਾਣੀ ਹੋਰ ਕਾਫੀ ਆ ਗਿਆ, ਪਿੰਡਾਂ ਦੇ ਪਿੰਡ ਡੁੱਬ ਗਏ ਜੀ। ਅੱਜ ਮਹਿਦੀਪੁਰ ਜਿਹੜਾ ਉੱਥੇ ਬੰਨ੍ਹ ਟੁੱਟ ਗਿਆ ਜੀ।
ਅੱਜ ਤੱਕ ਹੜ੍ਹ ਆਇਆ ਨੂੰ ਕਾਫੀ ਦਿਨ ਹੋ ਗਏ ਨੇ, ਕੋਈ ਜਾਨੀ ਮਾਲੀ ਨੁਕਸਾਨ ਦਾ ਜਾਂ ਮਨੁੱਖੀ ਦਾ ਕੋਈ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬਹੁਤ ਹੋਏ ਜੀ, ਬਹੁਤ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਸੰਗਤਾਂ ਆਪ ਮੁਹਾਰੇ ਕਰ ਰਹੀਆਂ। ਕੋਈ ਸਰਕਾਰ ਦਾ ਨੁਮਾਇੰਦਾ ਜਿਹੜੇ ਆਉਂਦੇ ਆ ਉਹ ਫੋਟੋ ਖਿੱਚ ਕੇ ਚੱਲ ਜਾਂਦੇ ਆ, ਤੇ ਜਿਹੜੇ ਗਰਾਊਂਡ ਲੈਵਲ 'ਤੇ ਸਾਨੂੰ ਪਤਾ ਵਾ ਕਿ ਇੱਥੇ ਇੱਦਾਂ ਦੇ ਪਰਿਵਾਰ ਆਉਂਦੇ ਆ। ਬੰਦ ਕਰੋ। ਕੱਲ੍ਹ ਇੱਕ ਵਾਹਿਗੁਰੂ ਇੱਕ ਬੱਚਾ ਆਇਆ ਜਿਹਦਾ ਪਿਤਾ ਦੀ ਡੈਥ ਹੋਈ, ਦਾਦਾ ਜੀ ਦੀ ਡੈਥ ਹੋਈ ਤੇ ਉਹਦੀ ਪੈਲੀ ਸਾਰੀ ਡੁੱਬ ਗਈ, ਤੇ ਅਸੀਂ ਉਹਦੇ ਘਰ ਆ ਕੇ ਸਾਡੇ ਕੋਲ ਰੋਣ ਲੱਗ ਪਿਆ, ਤੇ ਉਹਦੇ ਘਰੇ ਅਸੀਂ ਪਹੁੰਚਾ ਕੇ ਆਏ, ਨਾਲੇ ਚੋਕਰ ਦੀ ਟਰਾਲੀ ਤੇ ਨਾਲ ਤੂੜੀ ਦੀ ਟਰਾਲੀ। ਤੇ 250-300 ਡੰਗਰ ਆ ਜਿਹੜਾ ਇੱਥੇ ITI ਦੇ ਵਿੱਚ ਦਰਿਆ ਦੇ ਵਿੱਚ ਜਿਹੜੇ ਘਰ ਸੀ ਉਹ ਬੇੜੀਆਂ ਰਾਹੀਂ ਡੰਗਰ ਲਿਆ ਕੇ ਤੇ 250-300 ਡੰਗਰ ਆ ਜਿਹੜਾ ਉੱਥੇ ITI ਲੱਗਾ, ਉੱਥੋਂ ਉਹਨਾਂ ਨੂੰ ਵੀ ਅਸੀਂ ਜੋ ਇੱਥੋਂ ਸੰਗਤਾਂ ਸਾਡੇ ਕੋਲ ਪਹੁੰਚਾਉਂਦੀਆਂ ਰਾਸ਼ਨ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ।
ਵੇਖਿਆ ਜਾ ਰਿਹਾ ਕਿ ਹਰੀਕੇ ਦਰਿਆ ਦੇ ਲਹਿੰਦੇ ਪਾਸੇ ਵੱਲ ਨੂੰ ਜ਼ਿਆਦਾ ਵਹਾਅ ਵਾ, ਜਾਂ ਸਾਰੀਆਂ ਜ਼ਮੀਨਾਂ ਦੇ ਫਸਲਾਂ ਬਰਬਾਦ ਹੋ ਗਈਆਂ।
ਹਾਂਜੀ
ਉਹਦੇ ਵਾਸਤੇ ਲੋਕ ਐਵੇਂ ਵੀ ਲੱਗਦਾ ਕਿ ਜਿਵੇਂ ਕਿ ਕੁਝ ਗੁਰੂ ਘਰ ਕਾਫੀ ਉੱਚੀਆਂ ਉੱਚੀਆਂ ਇਮਾਰਤਾਂ ਨੇ, ਕਈ ਇਮਾਰਤਾਂ ਨੀਵੀਆਂ ਨੇ, ਜਿਨ੍ਹਾਂ ਦੇ ਵਿੱਚ ਗੁਰੂ ਪੰਜੇ ਪਾਤਸ਼ਾਹ ਦੇ ਧੰਨ ਧੰਨ ਹਰਿਮੰਦਰ ਸਾਹਿਬ ਜੀ ਦਾ ਪ੍ਰਕਾਸ਼ ਪਿਆ ਹੋਇਆ, ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਕਿ ਜਾਂ ਅਜੇ ਵੀ ਕੋਈ ਪਹੁੰਚਾ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਪਏ ਆ?
ਹਾਂਜੀ। ਨਹੀਂ, ਉਹ ਜਿਹੜੇ ਜਦੋਂ ਪਤਾ ਲੱਗ ਗਿਆ ਕਿ ਇੱਥੇ ਪਾਣੀ ਜ਼ਿਆਦਾ ਵਹਾਣ ਆ ਰਿਹਾ, ਖਤਰਾ ਵਾ, ਤਾਂ ਸਾਰਾ ਜਿਹੜਾ ਵਾ ਜਿੰਨੇ ਵੀ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਸੀ ਉਹ ਆਪਦੇ ਨਿੱਜੀ ਸਥਾਨਾਂ ਦੇ ਵਿੱਚ ਲਾਗੇ ਗੁਰਧਾਮਾਂ ਦੇ ਵਿੱਚ ਪਹੁੰਚਾ ਦਿੱਤੇ ਗਏ ਆ। ਜਥੇਬੰਦੀਆਂ ਉਪਰਾਲਾ ਕਰ ਰਹੀਆਂ, ਹੋਰ ਵੀ ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਮਹਾਂਪੁਰਖ ਤੇ ਬਾਬਾ ਘੋਲਾ ਸਿੰਘ ਸਰਹਾਲੀ ਵਾਲੇ ਮਹਾਂਪੁਰਖ, ਬਾਬਾ ਸੁੱਖਾ ਸਿੰਘ ਹੋਣੀ ਮਹਾਂਪੁਰਖ, ਇਹ ਸਾਰੇ ਜਿਹੜੇ ਮਹਾਂਪੁਰਖ ਆ ਉਹ ਪੂਰਾ ਸਾਥ ਦੇ ਰਹੇ ਸਾਡਾ। ਅਸੀਂ ਰਲ ਮਿਲ ਕੇ ਚੱਲ ਰਹੇ ਹਾਂ ਜੀ। ਮਹਾਰਾਜ ਸਰੂਪ ਤਕਰੀਬਨ ਸਾਰੇ ਗੁਰੂ ਘਰਾਂ ਦੇ ਵਿੱਚੋਂ ਜਿਹੜੇ ਦਰਿਆ ਦੇ ਵਿੱਚ ਗੁਰਦੁਆਰਾ ਸਾਹਿਬ ਉਹਨਾਂ ਦੇ ਉੱਪਰੋਂ ਅਸੀਂ ਉਹ ਮਹਾਰਾਜ ਸਰੂਪ ਲੈ ਆਏ ਜੀ।
ਜਿਵੇਂ ਕਿ ਸਰਕਾਰ ਜਿਹੜੇ ਗੁਰੂ ਘਰ ਦੇ ਪਹੁੰਚਾ ਦਿੱਤੇ ਨੇ ਗੁਰੂ ਘਰ, ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਵਾ। ਜਿਹੜੇ ਉੱਥੋਂ ਦੇ ਹੈੱਡ ਗ੍ਰੰਥੀ ਨੇ ਉਹ ਗੁਰੂ ਘਰਾਂ ਦੇ ਵਿੱਚ ਹੀ ਨੇ ਜਾਂ ਉਹਨਾਂ ਨੂੰ ਵੀ ਉੱਥੋਂ ਬਾਹਰ ਕਰ ਦਿੱਤਾ ਗਿਆ?
ਨਹੀਂ, ਅਜੇ ਪਾਣੀ ਦੇ ਹਿਸਾਬ ਨਾਲ ਕਿਉਂਕਿ ਪਾਣੀ ਜਿਹੜਾ ਜ਼ਿਆਦਾ ਹੋ ਰਿਹਾ ਫਿਲਹਾਲ ਤੇ ਅਜੇ ਉਹ ਕਈ ਗੁਰੂ ਘਰਾਂ ਦੇ ਵਿੱਚ ਤੇ ਕਈ ਗੁਰਮੁਖ ਸਾਨੂੰ ਜਿਹੜੀ ਸਾਨੂੰ ਪਤਾ ਵਾ ਕਿ ਉਹ ਬਾਹਰ ਆ ਗਏ ਆ, ਤੇ ਕਈ ਗੁਰੂ ਘਰ ਇੱਦਾਂ ਦੇ ਵੀ ਆ ਕਿ ਜਿੱਥੇ ਉਹ ਕਾਫੀ ਹੋਰ ਵੀ ਸਮਾਨ ਆ, ਪਰ ਉਹ ਆਪ ਉੱਥੇ ਸੇਵਾ ਨਿਭਾ ਰਹੇ ਆ।
ਅੱਜ ਦੇ ਮੌਕੇ ਦੀ ਗੱਲ ਕੀਤੀ ਜਾਵੇ, ਦਰਿਆ ਦਾ ਕੀ ਮਾਹੌਲ ਹੈ?
ਅੱਜ ਦਾ ਤੇ ਪਾਣੀ ਅੱਗੇ ਨੂੰ ਚੜ੍ਹ ਗਿਆ ਜੀ, ਫੁੱਟ 1.5 ਫੁੱਟ ਹੋਰ ਉੱਪਰ ਚੜ੍ਹ ਗਿਆ। ਤੇ ਜਿਹੜੀ ਬੰਨ੍ਹ ਤੇ ਉਹ ਬਹੁਤ ਹੋਰ ਸੰਗਤਾਂ ਜਿਹੜੀਆਂ ਬੜੀ ਬੜੀ ਦੂਰੋਂ ਅੰਮ੍ਰਿਤਸਰ ਤੋਂ, ਜੰਡਿਆਲੇ ਤੋਂ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ ਉਹ ਬੰਨ੍ਹ 'ਤੇ ਪਹੁੰਚ ਰਹੀਆਂ।
ਮੱਲਾਂਵਾਲ ਦੇ ਵਿੱਚ ਦੀ ਫਿਰੋਜ਼ਪੁਰ ਤੇ ਪੱਟੀ ਨੂੰ ਮਾਝੇ ਮਾਲਵੇ ਨੂੰ ਜੋੜ ਦਿੱਤਾ ਗਿਆ ਹੈ।
ਹਾਂਜੀ।
ਉੱਥੇ ਕਾਫੀ ਪਾਣੀ ਦਾ ਵਹਾਅ ਹੈ, ਸੜਕ ਦੇ ਉੱਪਰ ਦੀ ਪਾਣੀ ਚੱਲਦਾ ਪਿਆ ਹੈ। ਤੁਸੀਂ ਮਾਝੇ ਮਾਲਵਿਆਂ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਰਸਤੇ ਥਾਣੀ ਲੰਘਣਾ ਚਾਹੀਦਾ ਜਾਂ ਰਸਤਾ ਬੰਦ ਰੱਖਣਾ ਚਾਹੀਦਾ? ਨਹੀਂ ਜੀ,
ਨਹੀਂ ਜੀ, ਬਿਲਕੁਲ ਰਸਤੇ ਥਾਣੀ ਨਹੀਂ ਲੰਘਣਾ ਚਾਹੀਦਾ, ਕਿਉਂਕਿ ਰਿਸਕ ਨਹੀਂ ਲੈਣਾ ਚਾਹੀਦਾ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਕਿਸੇ ਨੂੰ ਜ਼ਰੂਰਤ ਆ, ਕਿਸੇ ਨੂੰ ਚਾਰੇ ਦੀ ਜ਼ਰੂਰਤ ਆ, ਜਾਂ ਜਿਹਦੇ ਘਰ ਕੋਈ ਰਾਸ਼ਨ ਪਾਣੀ ਨਹੀਂ ਹੈਗਾ, ਸਾਡੇ ਨਾਲ ਇੱਥੇ ਬੇਸ ਕੈਂਪ ਆ ਹਰੀਕੇ ਤੇ ਦਲ ਬਾਬਾ ਬਿਧੀ ਚੰਦ ਸਾਹਿਬ ਦਾ ਪੜਾਅ ਆ, ਉੱਥੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਜਿਹੜੇ ਕੋਈ ਦਾਨੀ ਪੁਰਸ਼ ਆ ਜਿਨ੍ਹਾਂ ਨੂੰ ਪਰਮੇਸ਼ਰ ਨੇ ਵਾਧੂ ਕੋਈ ਦਿੱਤਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਉਹਨਾਂ ਦੀ ਅਸੀਂ ਸੇਵਾ ਜਿਨ੍ਹਾਂ ਨੂੰ ਜ਼ਰੂਰਤਮੰਦ ਆ ਲੋਕਾਂ ਨੂੰ ਦੇਵਾਂਗੇ।
ਕੋਈ ਦਵਾਈ ਮੁਹੱਈਆ ਕੈਂਪ ਵੀ ਲਗਾਏ ਗਏ?
ਹਾਂਜੀ, ਨਾਲ ਆਪਣੇ ਡਾਕਟਰ ਵੀ ਇੱਕ ਇੱਥੇ ਤੇ ਦਵਾਈਆਂ ਵੀ ਨਾਲ ਰੱਖੀਆਂ।
ਕੱਲ ਵੀ ਕੈਂਪ ਮੰਨ ਕੇ ਚੱਲੋ ਕਿ ਜਿਹੜੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਆ, ਕੋਈ ਕਿਸਾਨ ਪੀੜਤ ਜਾਂ ਬੀਬੀ ਕੋਈ ਬਜ਼ੁਰਗ ਹੋਵੇ, ਮਾਨਸਿਕ ਤੌਰ ਤੇ ਜ਼ਿਆਦਾ ਪਰੇਸ਼ਾਨੀ ਲੈ ਜਾਵੇ ਤੇ ਮੁਸ਼ਕਲ ਵਿੱਚ ਤੇ ਜਾਂ ਕੋਈ ਪਾਣੀ ਦਾ ਕੋਈ ਉਪਰਾਲਾ ਕੀਤਾ ਹੋਵੇ ਤਾਂ?
ਉਹ ਅਸੀਂ ਕੈਂਪ ਦੇ ਵਿੱਚ ਸਾਡੇ ਨਾਲ ਕੋਈ ਸੰਪਰਕ ਕਰੇ, ਸਾਡੇ ਕੋਲ ਆਪਣੀਆਂ ਨਿੱਜੀ ਗੱਡੀਆਂ ਜੀ, ਉਹ 'ਚ ਅਸੀਂ ਪਹੁੰਚਾ ਕੇ ਵੀ ਆਏ ਇੱਕ ਦੋ ਗੁਰਮੁਖਾਂ ਨੂੰ, ਤੇ ਜੇ ਜ਼ਰੂਰਤ ਪੈਂਦੀ ਆ ਤਾਂ ਅਸੀਂ ਉਹ ਵੀ ਸੇਵਾ ਨਿਭਾਵਾਂਗੇ, ਕੋਈ ਇਹੋ ਜਿਹੀ ਕੋਈ ਦਿੱਕਤ ਆਉਂਦੀ।
ਸਿੱਖ ਜਥੇਬੰਦੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਸਾਰਿਆਂ ਨੂੰ ਕਿ ਇਹ ਆਪਸੀ ਭਾਈਚਾਰਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਜਿਹੜੀ ਕੁਦਰਤੀ ਆਫਤ ਆਈ ਆ ਆਪਣੇ ਭਰਾਵਾਂ 'ਤੇ, ਮਜ਼ਦੂਰਾਂ 'ਤੇ, ਜ਼ਿਮੀਂਦਾਰਾਂ 'ਤੇ, ਤੇ ਆਪਾਂ ਰਲ ਮਿਲ ਕੇ ਇਹ ਸਾਥ ਦਈਏ ਕਿ ਜਿਹੜਾ ਇਹ ਸੰਕਟ ਹੈ, ਜਿਹੜਾ ਕੁਦਰਤੀ ਆਇਆ ਤੋਂ ਆਪਾਂ ਬਚ ਸਕੀਏ। ਇਹੋ ਸਾਡੇ ਨੂੰ ਸਾਰਿਆਂ ਨੂੰ ਬੇਨਤੀ ਆ। ਤੇ ਵੱਧ ਚੜ੍ਹ ਕੇ ਜਿਨ੍ਹਾਂ ਕੋਲ ਕੋਈ ਵੀ ਚੀਜ਼ ਦਾਨ ਕਰਨ ਵਾਸਤੇ, ਕੋਈ ਖਾਣ ਵਾਸਤੇ, ਕੋਈ ਘਿਓ, ਆਟਾ, ਦਾਲ, ਕੋਈ ਚਾਰਾ, ਕੋਈ ਅਚਾਰ, ਡੰਗਰਾਂ ਵਾਸਤੇ ਹਰਿਆ ਚਾਰਾ ਜਾਂ ਕੋਈ ਚੋਕਰ, ਤੇ ਕੋਈ ਵੀ ਉਹ ਆਪਾਂ ਆਪਣਾ ਭਰਾਵਾਂ ਦਾ ਸਾਥ ਦਈਏ, ਕਿਉਂਕਿ ਇਹ ਕਾਫੀ ਲੰਮਾ ਚੱਲ ਸਕਦਾ ਇਹ ਕੰਮ ਜੀ।
ਪਿੰਡਾਂ ਦੇ ਵਿੱਚ ਗਰੀਬ ਮਜ਼ਦੂਰਾਂ ਦੇ ਕਈਆਂ ਦੀਆਂ ਕੋਠਿਆਂ ਦੀਆਂ ਛੱਤਾਂ ਡਿੱਗ ਪਈਆਂ ਨੇ, ਉਹਨਾਂ ਵਾਸਤੇ ਜਥੇਬੰਦੀ ਵੱਲੋਂ ਕੀ ਉਪਰਾਲਾ ਹੋਊ?
ਜੀ। ਵਾਹਿਗੁਰੂ, ਅਜੇ ਤੇ ਵੇਖੋ ਅਸੀਂ 4-5 ਦਿਨ ਹੋ ਗਏ ਆ, ਅਸੀਂ ਸਭ ਤੋਂ ਪਹਿਲਾਂ ਤੇ ਜਿਹੜੇ ਬੇਜ਼ਬਾਨੇ ਡੰਗਰ ਆ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਘਰਾਂ ਵਿੱਚ ਤੂੜੀਆਂ ਨਹੀਂ ਹੈਗੀਆਂ ਉਹਨਾਂ ਤੇ ਬਰਬਾਦ ਹੋ ਚੁੱਕੀਆਂ ਫਸਲਾਂ। ਉਹ ਕਾਫੀ ਸਾਡੇ ਕੋਲ ਜਿੱਦਾਂ ਜਿੱਦਾਂ ਸਾਡੇ ਕੋਲ ਸਮਾਨ ਆ ਰਿਹਾ, ਹੁਣ ਇਹ ਕੱਲ੍ਹ ਨੂੰ ਲੁਧਿਆਣੇ ਤੋਂ ਸਾਨੂੰ ਕੋਈ ਆ ਰਿਹਾ ਕਿ ਜਿਨ੍ਹਾਂ ਨੇ ਛੱਤਾਂ ਚੋ ਰਹੀਆਂ ਵਾ, ਉਹ ਤਰਪਾਲਾਂ ਉਹਨਾਂ ਦੇ ਘਰ ਤਰਪਾਲਾਂ, ਜਿੰਨੇ ਵੀ ਸਾਡੇ ਕੋਲ ਗੁੰਜਾਇਸ਼ ਹੈਗੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਘਰ ਤੱਕ ਪਹੁੰਚ ਕੇ ਤੇ ਉਹਨਾਂ ਦੀ ਮੁਸ਼ਕਲਾਂ ਸੁਣੀਆਂ ਜਾਣ।
ਬਾਬਾ।
ਕੀ ਤੁਹਾਡਾ ਨਾਮ ਤੇ ਕਿਹੜਾ ਪਿੰਡ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ, ਪਿੰਡ ਰਾਊਵਾਲ, ਸਿੱਧਾ ਬੇਟ ਜਗਰਾਉਂ ਇਲਾਕੇ ਤੋਂ ਆਏ ਹਾਂ ਵੀਰ ਜੀ।
ਤੁਸੀਂ ਅੱਜ ਹਰੀਕੇ ਪਹੁੰਚੇ ਤੇ ਤੁਹਾਡੇ ਵੱਲੋਂ ਕੀ ਸੇਵਾ ਕੀਤੀ?
ਬਾਬਾ ਜੀ, ਅਸੀਂ ਕੈਂਪ ਬਾਰੇ ਸੁਣਿਆ ਸੀਗਾ ਕਿ ਇਹ ਕੈਂਪ ਸ਼ੁਰੂ ਹੋਇਆ ਵਾ, ਬਹੁਤ ਵਧੀਆ ਗੱਲ ਆ। ਤੇ ਇਸੇ ਨਾਲ ਹੀ ਸਾਡੇ ਜਿਹੜੇ ਭਰਾ ਵਾ ਪੰਜਾਬ ਦੇ, ਜਿਹੜੇ ਪਾਣੀ 'ਚ ਰੁੜਦੇ ਆ ਜਾਂ ਪਿੰਡਾਂ ਦੇ ਪਿੰਡ ਰੁੜ ਗਏ, ਸਾਤੋਂ ਜਿੰਨੀ ਕੁ ਸੇਵਾ ਹੋ ਸਕੀ, ਅੱਜ ਅਸੀਂ ਪਹਿਲੇ ਦਿਨ ਉਪਰਾਲਾ ਕੀਤਾ। ਪਿੰਡ 'ਚੋਂ ਥੋੜ੍ਹੇ ਜਿਹੇ ਘਰਾਂ ਨੇ ਇਕੱਠੇ ਹੋ ਕੇ ਸਬਜ਼ੀ ਰੋਟੀ ਲੈ ਕੇ ਆਏ ਆ। ਕੱਲ੍ਹ ਨੂੰ ਅੱਗੇ ਤੋਂ ਵੀ ਅਸੀਂ ਹਰ ਰੋਜ਼ ਵਿਚਾਰ ਕਰ ਰਹੇ ਹਾਂ ਕਿ ਹਰ ਰੋਜ਼ ਘਰੋਂ ਆਪਦਾ ਜਿੰਨਾ ਜੋ ਹੋ ਸਕੇ ਲੰਗਰ ਪਾਣੀ ਆ ਕੇ ਇਹ ਸਾਡੇ ਭਰਾਵਾਂ ਦੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ, ਇਹ ਸੇਵਾ ਆਈ ਆ ਆਪਣਾ ਜੱਲੂ ਖੇੜਾ ਪਿੰਡ, ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਟੀਮ, ਬਾਪੂ ਤਰਸੇਮ ਸਿੰਘ ਜੀ, ਉੱਥੋਂ ਸੇਵਾ ਆਈ ਆ। ਇਹ ਜਾ ਰਹੀ ਆ ਕੋਟ ਬੁੱਢੇ, ਸੀਤੋ ਤੇ ਭੋਵਾਲ। ਜਿਹੜੀ ਸੰਗਤ ਬਿਲਕੁਲ ਜਿਹੜੇ ਡੁੱਬੇ ਵੀਰ ਆ, ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਵਾਸਤੇ ਚੋਕਰ ਜਾ ਰਿਹਾ ਵਾ। ਜਿਹੜੇ ਵੀਰਾਂ ਨੇ ਸੇਵਾ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।